ਆਪਾਂ ਨਹਿਰਾਂ, ਪੁਰਾਣੇ ਸੂਏ, ਰਜਵਾਹੇ ਜਿਉਂਦੇ ਕਰੀਏ। ਕੱਸੀਆਂ ਕਿੱਧਰ ਗਈਆਂ? ਅੱਜ ਤੋਂ 25-30 ਸਾਲ ਪਹਿਲਾਂ ਪਿੰਡਾਂ 'ਚ ਕੱਸੀਆਂ ਹੁੰਦੀਆਂ ਸੀ।
ਪਾਣੀ ਦੀ ਬੜੀ ਦਿੱਕਤ ਸੀ ਸਾਡੇ, ਪਾਣੀ ਵੈਸੇ ਵੀ ਹੇਠਾਂ ਚਲੇ ਗਏ, 700 ਵਾਲੇ ਪਾਣੀ ਤੇ ਬੋਰ ਕਰਨਾ ਪੈਂਦਾ ਸੀ, ਜੋ ਕੋਈ 4-5 ਲੱਖ ਰੁਪਏ ਖਰਚਾ ਆ ਜਾਂਦਾ ਜੀ। ਇਸ ਲਈ ਆਹ ਪੰਜਾਬ ਸਰਕਾਰ ਨੇ ਸਾਡੇ ਆਹ ਪੈਪ ਪਵਾ ਕੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਸਾਡੇ ਖੇਤਾਂ ਦੇ ਵਿੱਚ 40 ਸਾਲਾਂ ਬਾਅਦ ਅੱਜ ਪਾਣੀ ਆਉਣਾ ਜੀ। ਪੰਜਾਬ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੋ ਕਿ ਸਾਡੇ ਬਹੁਤ ਹੀ ਚਿਰ ਤੋਂ ਪਾਣੀ ਨਹੀਂ ਆ ਰਿਹਾ ਸੀਗਾ, ਨਹਿਰੀ ਪਾਣੀ ਜਿਹੜਾ ਜ਼ਮੀਨਾਂ ਦੇ ਵਿੱਚ। ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜਾ ਕਿ ਸਾਡਾ ਜਿਹੜਾ ਪਾਣੀ ਦਾ ਬਹੁਤ ਹੀ ਮੁਸ਼ਕਲ ਸਾਡੇ ਨਹਿਰੀ ਪਾਣੀ ਦੀ, ਤੇ ਇਹਦੇ ਨਾਲ ਜੀ ਬਿਜਲੀ ਦੇ ਜਿਹੜੇ ਮੋਟਰਾਂ ਬਿਜਲੀ ਵਾਲੀਆਂ, ਉਹਨਾਂ ਦਾ ਵੀ ਖਰਚਾ ਘਟਦਾ। ਤੇ ਅਸੀਂ ਤਾਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਉਪਰਾਲਾ ਕੀਤਾ, ਬਹੁਤ ਬਹੁਤ ਧੰਨਵਾਦ ਜੀ।
ਅਸੀਂ ਉਹ ਸਾਰੀਆਂ ਕੱਸੀਆਂ ਲੱਭ ਲੀਆਂ, ਹੁਣ ਪਾਈਪ ਪਾਉਣ ਦਾ ਕੰਮ ਚੱਲ ਰਿਹਾ ਹੈ। 14 ਲੱਖ ਟਿਊਬਵੈੱਲ ਹੈ ਸਾਡੇ, ਧਰਤੀ ਚੋਂ ਪਾਣੀ ਖਿੱਚੀ ਜਾਂਦੇ ਆ। ਅਸੀਂ ਉਹਨੂੰ ਘਟਾਉਣਾ ਹੈ, ਉਹਦੀ ਘਟਾਉਣ ਦੀ ਇੱਕੋ ਇੱਕ ਤਰੀਕਾ ਹੈ, ਜੇ ਪੰਜਾਬ ਆਪਣਾ ਪਾਣੀ ਵਰਤ ਲੇ।
ਕਿਸਾਨਾਂ ਦੇ ਭਲਾਈ ਲਈ ਵਚਨਬੱਧ ਪੰਜਾਬ ਸਰਕਾਰ।